ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਗੱਲ ਕਰਾਂਗੇ ਆਪਾਂ 19 ਤਰੀਕ ਤੋਂ ਲੈ ਕੇ 22 ਦਸੰਬਰ 2024, ਇਹ 4 ਦਿਨਾਂ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਹੁਣ ਲਗਾਤਾਰ ਸ਼ੀਤ ਲਹਿਰ ਦਾ ਮਾਹੌਲ ਜਾਰੀ ਹੈ, ਠੰਡ ਦੇ ਹਾਲਾਤ ਬਣ ਰਹੇ ਨੇ, ਕੋਹਰੇ ਦੀ ਸੰਭਾਵਨਾ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਪਹੁੰਚ ਚੁੱਕੀ ਹੈ ਅਤੇ ਪੰਜਾਬ ਦੇ ਬਹੁਤੇ ਜ਼ਿਲ੍ਹੇ ਨੇ ਜਿਹੜੇ ਉਹ 3 ਡਿਗਰੀ ਤਾਪਮਾਨ ਰਾਤ ਦਾ, ਉਸ ਤੋਂ ਥੱਲੇ ਥੱਲੇ ਤਾਪਮਾਨ ਬਣਿਆ ਹੋਇਆ, ਯਾਨੀ ਕਿ 2 ਡਿਗਰੀ 3 ਡਿਗਰੀ ਤਾਪਮਾਨ ਦੇਖਣ ਨੂੰ ਮਿਲ ਰਿਹਾ। ਪਾਲੇ ਵਰਗੇ ਹਾਲਾਤ ਨੇ ਅਤੇ ਕਾਫੀ ਜ਼ਿਆਦਾ ਸ਼ੀਤ ਲਹਿਰ ਦੇ ਹਾਲਾਤ ਨੇ, ਕੋਹਰੇ ਦੀ ਸੰਭਾਵਨਾ ਇਹਨਾਂ ਇਲਾਕਿਆਂ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਤੇ ਇਹਨਾਂ ਦਿਨਾਂ ਦੇ ਵਿੱਚ ਮੀਂਹ, ਧੁੱਪ, ਠੰਡ, ਕੀ ਹਾਲਾਤ ਬਣਨਗੇ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ। ਚੈਨਲ ਤੇ ਨਵੇਂ ਹੋ, YouTube Wale Farmer ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਜਿਹੀਆਂ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ ਅਤੇ ਮੌਸਮ ਦੀ ਜਾਣਕਾਰੀ ਤੇ ਤੁਸੀਂ ਆਪਣੇ ਕਿਸਾਨੀ ਧੰਦੇ ਨੂੰ ਵੀ ਲਾਹੇਵੰਦ ਕਰ ਸਕੋ। ਗੱਲ ਕਰਦੇ ਹਾਂ ਤਾਜ਼ਾ ਸੈਟਲਾਈਟ ਇਮੇਜ ਦੀ। ਇਮੇਜ ਤੋਂ ਕਲੀਅਰ ਹੈ ਜੀ ਕਿ ਫਿਲਹਾਲ ਪੰਜਾਬ ਦਾ ਮੌਸਮ ਜਿਹੜਾ ਹੈ ਉਹ ਬੱਦਲਵਾਈ ਤੋਂ ਰਹਿਤ ਹੈ, ਕਿਸੇ ਤਰੀਕੇ ਦੀ ਬੱਦਲਵਾਈ ਸਾਨੂੰ ਦਿਖਾਈ ਨਹੀਂ ਦੇ ਰਹੀ। ਆਉਂਦੇ ਦਿਨਾਂ ਵਿੱਚ ਵੀ ਕਿਸੇ ਤਰੀਕੇ ਦਾ ਅਲਰਟ ਮੀਂਹ ਦਾ ਦਿਖਾਈ ਨਹੀਂ ਦੇ ਰਿਹਾ। ਪਹਾੜੀ ਖੇਤਰਾਂ ਵਿੱਚ ਅਤੇ ਉੱਤਰੀ ਪੱਛਮੀ ਇਲਾਕਿਆਂ ਦੇ ਵਿੱਚ ਲਗਾਤਾਰ ਜਿਹੜੇ ਸਿਸਟਮ ਬਣ ਰਹੇ ਨੇ, ਇਸ ਦੇ ਕਾਰਨ ਪੰਜਾਬ ਦੇ ਵਿੱਚ ਤਾਪਮਾਨ ਘਟ ਰਿਹਾ। ਪਹਾੜੀ ਖੇਤਰਾਂ ਵਿੱਚ ਬਰਫ਼ਬਾਰੀ ਵੀ ਹੋ ਰਹੀ ਹੈ, ਸਿਸਟਮ ਵੀ ਆ ਰਹੇ ਨੇ। ਇਹ ਚੱਕਰਵਾਤੀ ਤੂਫਾਨਾਂ ਸਿਸਟਮ ਦੇ ਕਰਕੇ ਹੀ ਪੰਜਾਬ ਦੇ ਵਿੱਚ ਲਗਾਤਾਰ ਦਿਨ ਦੇ ਵੇਲੇ ਚੰਗੀ ਧੁੱਪ ਲੱਗ ਰਹੀ ਹੈ, ਤਾਪਮਾਨ 20 ਡਿਗਰੀ, 18 ਡਿਗਰੀ, 19 ਡਿਗਰੀ ਦੇ ਵਿਚਕਾਰ ਬਣਿਆ ਹੋਇਆ ਹੈ, ਪਰ ਰਾਤ ਦਾ ਜਿਹੜਾ ਤਾਪਮਾਨ ਹੈ ਉਹ 3-4 ਡਿਗਰੀ ਦੇ ਵਿਚਕਾਰ ਹੀ ਦੇਖਣ ਨੂੰ ਮਿਲ ਰਿਹਾ ਹੈ। ਅਤੇ ਗੱਲ ਕਰ ਲੈਂਦੇ ਹਾਂ ਹੁਣ ਅੱਜ 19 ਤਰੀਕ ਦੇ ਮੌਸਮ ਦੀ, ਪਹਿਲਾਂ ਕੀ ਬਣੇਗਾ। 19 ਤਰੀਕ ਦੇ ਜਿਹੜੇ ਮੌਸਮ ਨੇ ਉਹਦੇ ਵਿੱਚ ਠੀਕ ਠਾਕ ਬੱਦਲਵਾਈ ਦੇਖਣ ਨੂੰ ਮਿਲੇਗੀ ਥੋੜ੍ਹੀ ਬਹੁਤੇ ਇਲਾਕਿਆਂ ਦੇ ਵਿੱਚ, ਪਰ ਪੂਰਬ ਤੋਂ ਹਵਾ ਚੱਲਦੀ ਹੋਈ ਦਿਖਾਈ ਦੇਵੇਗੀ। ਪੂਰਬੀ ਹਵਾ ਚੱਲਣ ਦੇ ਕਾਰਨ ਸਾਨੂੰ ਥੋੜ੍ਹਾ ਬਹੁਤਾ ਦਿਨ ਦੇ ਵੇਲੇ ਗਰਮੈਸ਼ ਅਤੇ ਸ਼ਾਮ ਹੁੰਦੇ ਹੁੰਦੇ ਦੁਬਾਰਾ ਤੋਂ ਪੱਛਮੀ ਹਵਾ ਆ ਜਾਵੇਗੀ, ਜਿਸ ਦੇ ਨਾਲ ਠੰਡ ਦੇ ਹਾਲਾਤ ਫਿਰ ਬਣਦੇ ਹੋਏ ਦਿਖਾਈ ਦੇਣਗੇ। ਦਿਨ ਦੇ ਵੇਲੇ ਚੰਗੀ ਧੁੱਪ ਲੱਗੇਗੀ, ਪਰ ਜਿਹੜੇ ਹਾਲਾਤ ਨੇ ਉਹ ਕੋਈ ਬਹੁਤ ਚੰਗੇ ਨਹੀਂ ਹਨ। ਠੰਡ ਦੇ ਪੱਖ ਤੋਂ ਗੱਲ ਕੀਤੀ ਜਾਵੇ, ਓਵਰਆਲ ਤਾਪਮਾਨ ਜਿਹੜਾ ਹੈ ਉਹ 18 ਡਿਗਰੀ 20 ਡਿਗਰੀ ਦੇ ਵਿਚਕਾਰ ਹੀ ਦੇਖਣ ਨੂੰ ਮਿਲੇਗਾ। ਰਾਤ ਦੇ ਤਾਪਮਾਨ ਦੀ ਗੱਲ ਕਰ ਲੈਂਦੇ ਹਾਂ। ਰਾਤ ਦਾ ਤਾਪਮਾਨ ਫਿਰ ਉਹੀ 3-4 ਡਿਗਰੀ ਤੱਕ ਬਣਿਆ ਰਹੇਗਾ। 19 ਤੋਂ ਲੈ ਕੇ ਲਗਾਤਾਰ 20, 21, 22, 23, ਜੇ ਅਗਰ ਇਹ 4-5 ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਮੌਸਮ ਦੇ ਵਿੱਚ ਸਾਨੂੰ ਦਿਨ ਦੇ ਤਾਪਮਾਨ ਨੇ ਉਹ 18 ਡਿਗਰੀ, 17 ਡਿਗਰੀ, 19 ਡਿਗਰੀ ਹੀ ਦੇਖਣ ਨੂੰ ਮਿਲਣਗੇ, ਪਰ ਰਾਤ ਦੇ ਜਿਹੜੇ ਤਾਪਮਾਨ ਨੇ ਉਹ 20 ਤਰੀਕ ਤੋਂ ਬਾਅਦ ਇੱਕ ਅੱਧਾ ਡਿਗਰੀ ਹੋਰ ਥੱਲੇ ਆ ਸਕਦੇ ਨੇ। ਐਵਰੇਜ ਤਾਪਮਾਨ ਜਿਹੜਾ ਠੰਡ ਦਾ ਰਾਤ ਦਾ ਹੈ ਉਹ 3 ਤੋਂ 4 ਡਿਗਰੀ ਪੰਜਾਬ ਦੇ ਵਿੱਚ ਨੋਟ ਕੀਤਾ ਗਿਆ, ਜੋ ਕਿ ਅੱਧਾ ਡਿਗਰੀ 1 ਡਿਗਰੀ ਹੋਰ ਘੱਟ ਸਕਦਾ ਹੈ, ਜਿਸ ਦੇ ਨਾਲ ਖਾਸ ਤੌਰ 'ਤੇ ਜਿਹੜੀ ਸਬਜ਼ੀਆਂ ਵਾਲੇ ਕਿਸਾਨ ਨੇ ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ, ਕੋਹਰਾ ਪੈ ਸਕਦਾ ਹੈ, ਜਿਸ ਦੇ ਨਾਲ ਸਬਜ਼ੀਆਂ ਦੀ ਜਿਹੜੀ ਫਸਲ ਹੈ ਉਹ ਝੁਲਸ ਸਕਦੀ ਹੈ। ਉਸ ਦੇ ਲਈ ਤੁਸੀਂ ਆਪਣਾ ਕੋਹਰੇ ਤੋਂ ਬਚਾਅ ਲਈ ਸਪਰੇਅ ਵਗੈਰਾ ਹੁੰਦੀ ਹੈ ਉਹ ਕਰ ਸਕਦੇ ਹੋ, ਪਰਾਲੀ ਵਗੈਰਾ ਦੇ ਸਕਦੇ ਹੋ, ਮਲਚਿੰਗ ਪੇਪਰ ਵਗੈਰਾ ਨਾਲ ਢੱਕ ਸਕਦੇ ਹੋ, ਅਤੇ ਜਿਸ ਦੇ ਨਾਲ ਕਿ ਤੁਹਾਡੀ ਫਸਲ ਦਾ ਨੁਕਸਾਨ ਹੋਣ ਤੋਂ ਬਚ ਸਕੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਪਮਾਨ ਦੀ, ਤਾਪਮਾਨ ਇਸੇ ਤਰੀਕੇ ਨਾਲ ਬਰਕਰਾਰ ਰਹਿਣਗੇ। ਹਵਾ ਮੁੜ ਤੋਂ ਪੱਛਮ ਦਿਸ਼ਾ ਤੋਂ ਸਾਨੂੰ 19 ਤਰੀਕ ਤੋਂ ਬਾਅਦ ਚੱਲਦੀ ਹੋਈ ਦਿਖਾਈ ਦੇਵੇਗੀ। ਠੰਡ ਦੇ ਹਾਲਾਤ ਠੀਕ ਠਾਕ ਨੇ। ਅਜਿਹਾ ਨਹੀਂ ਹੈ ਕਿ ਦਿਨ ਦੇ ਵੇਲੇ ਸਾਨੂੰ ਕਾਫੀ ਜ਼ਿਆਦਾ ਧੁੰਦ ਦੇਖਣ ਨੂੰ ਮਿਲੇਗੀ। ਕਿਸੇ ਕਿਸੇ ਥਾਵਾਂ ਦੇ ਉੱਪਰ ਸਵੇਰ ਦੇ ਵੇਲੇ, ਸ਼ਾਮ ਦੇ ਵੇਲੇ ਜੋ ਸਾਨੂੰ ਅਕਸਰ ਹੀ ਦੇਖਣ ਨੂੰ ਮਿਲਦਾ, ਉਹ ਹਲਕੇ ਦਰਮਿਆਨੀ ਧੁੰਦ ਆਮ ਦੀ ਤਰ੍ਹਾਂ ਬਣੀ ਰਹੇਗੀ। ਅਗਰ ਅਸੀਂ ਹੋਰ ਮੌਸਮ ਵਿਭਾਗ ਦੇ ਅਲਰਟ ਦੀ ਗੱਲ ਕੀਤੀ ਜਾਵੇ ਤਾਂ ਆਉਂਦੇ 4-5 ਦਿਨਾਂ ਦੇ ਵਿੱਚ 19 ਤਰੀਕ ਤੋਂ ਲੈ ਕੇ 20, 21, 22 ਦਿਨਾਂ ਤਰੀਕ ਦੇ ਵਿਚਕਾਰ ਕਿਸੇ ਦਿਨ ਵੀ ਸਾਨੂੰ ਮੀਂਹ ਦੇ ਹਾਲਾਤ ਜਿਹੜੇ ਨੇ ਉਹ ਦਰਜ ਨਹੀਂ ਕੀਤੇ ਜਾ ਰਹੇ। ਕਿਸੇ ਤਰੀਕੇ ਦੀ ਮੀਂਹ ਦੀ ਕਾਰਵਾਈ ਮੌਸਮ ਵਿਭਾਗ ਵੱਲੋਂ ਨਹੀਂ ਦੱਸੀ ਜਾ ਰਹੀ। ਅਗਰ ਕੋਈ ਅਜਿਹੀ ਕਾਰਵਾਈ ਆਉਂਦੀ ਹੈ ਤਾਂ ਤੁਹਾਡੇ ਤੱਕ ਜਾਣਕਾਰੀ ਸਭ ਤੋਂ ਪਹਿਲਾਂ ਲੈ ਕੇ ਅਸੀਂ ਹਾਜ਼ਰ ਹੋਵਾਂਗੇ। ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿ ਚੈਨਲ YouTube Farmer ਹੈ ਜਿਹੜਾ, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਬੇਝਿਜਕ ਬਿਨਾਂ ਕਿਸੇ ਡਿਲੇ ਤੋਂ ਮਿਲਦੀਆਂ ਰਹਿਣ। ਇਹ ਸੀ ਜੀ ਅਪਡੇਟ 19 ਤਰੀਕ ਤੋਂ ਲੈ ਕੇ 22 ਤਰੀਕ ਦੇ ਮੌਸਮ ਦੀ। ਬਾਕੀ ਅਗਲੀ ਅਪਡੇਟ ਜੋ ਵੀ ਹੋਵੇਗੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।